ਜਾਗਰਤ ਜਿੰਨੇ ਵੀ ਵੀਰ ਹੈ, ਗੁਰਦੁਆਰਾ ਬਾਬਾ ਰਾਜਾ ਰਾਮ ਜੀ ਦੇ ਅਸਥਾਨ ਤੋਂ ਜਿਹੜੀ ਇਸ ਵਾਰ ਇੱਕ ਜੂਨ ਨੂੰ ਲੋਕ ਸਭਾ ਦੀ VOTING ਹੋ ਰਹੀ ਹੈ, ਉਹਦੇ ਵਾਸਤੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਰੋਡ ਸ਼ੋਅ ਕੀਤਾ ਗਿਆ। ਬੇਨਤੀ ਆ ਸਾਰੇ ਨਗਰ ਨਿਵਾਸੀਆਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਨਗਰ ਵਿੱਚੋਂ ਨਸ਼ਾ ਦੂਰ ਚਲਾ ਜਾਵੇ, ਸਾਡੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦਾ ਸਾਥ ਦਈਏ। ਮਾਈਕ ਦਾ ਬਟਨ ਦਬਾ ਕੇ ਇੱਕ ਜੂਨ ਨੂੰ ਵੱਡੀ ਗਿਣਤੀ ਵਿੱਚ ਜਿਤਾ ਕੇ ਲੋਕ ਸਭਾ ਵਿੱਚ ਭੇਜੀਏ। ਭਾਈ ਅਮ੍ਰਿਤਪਾਲ ਸਿੰਘ ਖਾਲਸਾ ਉਹ ਨੌਜਵਾਨ ਹੈ ਜਿਹਨੇ ਦੁਬਈ ਤੋਂ ਆਪਣਾ ਪੰਜਾਬ ਵਾਸਤੇ, ਪੰਜਾਬੀ ਵਾਸਤੇ ਉਹ ਪੰਜਾਬ ਦੀ ਧਰਤੀ ਤੇ ਆਇਆ। ਨੂੰ ਨਸ਼ਾ ਹੋਣ ਦਾ ਮਾਣ ਪ੍ਰਾਪਤ ਕੀਤਾ। ਪਿੰਡ ਪਿੰਡ ਨਾਲ ਬਹੁਤ ਸਾਰੇ ਨੌਜਵਾਨ ਜੁੜੇ। ਬੰਦ ਕਰਨ ਵਾਸਤੇ ਜ਼ਾਲਮ ਸਰਕਾਰਾਂ ਨੇ ਉਹਨਾਂ ਨੂੰ ਪਕੜ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ, ਜਿਹਦੇ ਵਿੱਚ ਆਪਣੇ ਪਿੰਡ ਦਾ ਨੌਜਵਾਨ ਜੇਲ੍ਹ ਵਿੱਚ ਇਸ ਵੇਲੇ ਵਰਿੰਦਰ ਸਿੰਘ ਫੌਜੀ ਜੋੜ ਸਿੰਘ ਵਾਲਾ।
ਕਿਉਂ? ਸਤਿ ਸ਼੍ਰੀ ਅਕਾਲ।
ਬੇਨਤੀ ਆ ਕਿ ਆਪਣੇ ਪਿੰਡ ਦਾ ਖਾਸ ਇਹ ਯੋਗਦਾਨ ਚਾਹੀਦਾ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਈਏ ਤੇ ਸਾਰੇ ਉਹਦੇ ਸਾਥੀਆਂ ਨੂੰ ਜੇਲ੍ਹਾਂ ਵਿੱਚੋਂ ਬਾਹਰ ਕਢਾਈਏ। ਆਪਣਾ ਵਰਿੰਦਰ ਸਿੰਘ ਜੋੜ ਸਿੰਘ ਵਾਲਾ ਉਹ ਵੀ ਆਪਣੇ ਪਰਿਵਾਰ ਵਿੱਚ ਆਵੇ, ਇਹ ਬੇਨਤੀ ਆ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਨੌਜਵਾਨਾਂ ਨੂੰ ਬੇਨਤੀ ਆ ਕਿ ਜੇ ਦੋ ਮਿੰਟ ਖਲੋਂਦੇ ਹੋ ਤੇ ਫਿਰ ਜੈਕਾਰੇ ਜਕੂਰੇ ਲਾ ਕੇ ਤੁਰਿਆ ਕਰੋ।
ਕੋਈ ਨੌਜਵਾਨ
ਨਾਲ ਆ ਸਕਦੀਆਂ ਨੇ ਭਾਈ ਗੁਰਮੇਲ ਕੌਰ ਕੱਲੀ
ਜਵਾਨ ਵੇਖੋ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਪੋਸਟਰ ਲਾ ਕੇ ਪਿੰਡ ਪਿੰਡ ਪ੍ਰਚਾਰ ਕਰ।
ਅੱਜ ਦੇ
ਨਸ਼ਿਆਂ ਤੋਂ ਬਚਾਓ।
ਹਾਂ ਜੋ ਜੋ ਕਿਵੇਂ ਐਤਕੀ ਕਿਵੇਂ ਚੱਲ ਰਿਹਾ ਇੱਥੇ ਤੁਹਾਡੇ ਜੋੜ ਸਿੰਘ ਵਾਲਾ ਵੇਖ ਕਿੰਨੇ ਕਿ ਜੋ?
ਪੂਰਾ ਮਾਹੌਲ ਪੂਰਾ ਜੀ, ਅੰਮ੍ਰਿਤਪਾਲ ਨੂੰ ਹੀ ਸਾਰੇ ਪਿੰਡ ਦੀਆਂ ਵੋਟਾਂ ਵਾ।
ਅੱਛਾ ਜੀ,
ਤੇ ਬਾਕੀਆਂ ਪਿੰਡਾਂ 'ਚ ਵੀ ਬੇਨਤੀ ਆ ਵੀ ਸਾਰੇ ਅੰਮ੍ਰਿਤਪਾਲ ਨੂੰ ਹੀ ਪਾਓ ਵੋਟਾਂ।
ਠੀਕ ਹੈ ਜੀ। ਕਿੰਨਾ ਕੁ ਹੰਗਾਰਾ ਪਿੰਡ ਵੱਲੋਂ ਮਿਲ ਰਿਹਾ ਜੀ?
ਪੂਰਾ ਹੀ ਆ ਜੀ ਹੰਗਾਰਾ, ਸੌ ਚੋਂ ਸੌ ਪਰਸੈਂਟ ਹੀ।
ਸੌ ਚੋਂ ਸੌ ਹੀ ਆ ਜੀ। ਵਾਹ ਜੀ, ਪੂਰੀ ਪੂਰੀ ਆਸ ਆ ਇੱਧਰ ਪ੍ਰਧਾਨ ਸਾਹਿਬ ਦੀ ਬਣਾਈ ਜਾ ਸਕੂਲ।
ਨਸ਼ਾ ਤੋਂ ਦੂਰ ਰਹੇ। ਇਹਨਾਂ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟ ਪਾ ਕੇ, ਮਾਈਕ ਉੱਤੇ ਮੋਹਰ ਲਾ ਕੇ ਹੱਕ ਸੱਚ ਦੀ ਆਵਾਜ਼ ਦੁਨੀਆ ਭਰ ਦੇ ਸਾਹਮਣੇ ਬੁਲੰਦ ਕਰੀਏ।
ਚਲੋ ਚਲੋ ਚਲੋ।
ਬਾਬੂ ਕੀ ਹਾਲ ਜੀ?
ਦੇਖੋ ਜੀ, ਵੱਡੀ ਗਿਣਤੀ 'ਚ ਜਿਹੜੇ ਜਵਾਨ
ਗੁਰੂ ਕੇ ਗ੍ਰੰਥੀ ਭਾਈ ਦਿਲਬਾਗ ਸਿੰਘ
ਨਰਵੈਲ ਸਿੰਘ ਜੀ ਕਮਿਸ਼ਨਰ ਸਾਹਿਬ।
ਜਕਾਰੇ ਛੱਡਣਾ।
ਬਣਾਈ ਜਾ, ਬਣਾਈ ਜਾ, ਤੂੰ ਬਣਾ ਏਦਾਂ ਕਰ।
ਬੋਲੇ ਸੋ ਨਿਹਾਲ। ਸਮਾਪਤੀ ਤਾਂ ਅਸੀਂ ਕੀਤੀ ਨਹੀਂ ਜੋ ਮੈਂ ਫੜਿਆ। ਧੰਨਵਾਦ ਵੀਰ ਦਾ, ਸਭਰਾ ਨਗਰ ਤੋਂ ਸਾਡੇ ਵੀਰ ਪੱਤਰਕਾਰ ਦਿਲਬਾਗ ਸਿੰਘ ਸਭਰਾ, ਜਿਹੜੇ ਅਕਸਰ ਮੀਡੀਆ ਉੱਤੇ ਬੜੇ ਲਗਾਤਾਰ ਹੀ ਮੀਡੀਆ ਨਾਲ ਜੁੜੇ ਹੁੰਦੇ ਆ, ਬੜੇ ਐਕਟਿਵ ਹੈ, ਹਰ ਮਸਲਾ ਪੂਰੇ ਪੰਜਾਬ ਦਾ ਕੋਈ ਵੀ ਕਰਨ ਤੇ ਚੰਗੀ ਜ਼ਿੰਦਗੀ ਜਿਉਣ। ਜੇ ਤੁਸੀਂ ਇਹ ਚਾਹੁੰਦੇ ਹੋ ਤੇ ਫਿਰ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਵੋਟ ਪਾ ਕੇ, ਮਾਈਕ ਉੱਤੇ ਮੋਹਰ ਲਾ ਕੇ, ਜਿਤਾ ਕੇ ਆਪਾਂ ਲੋਕ ਸਭਾ ਵਿੱਚ ਭੇਜੀਏ।
ਥੱਲੇ ਬਾਰਾਂ ਨੰਬਰ।
ਇਹ ਬੇਨਤੀ ਆ ਭਾਈ ਮੁਖਤਾਰ ਸਿੰਘ।
ਕਿੰਨਵਾਂ ਨੰਬਰ ਹੈ ਜੀ?
ਬਾਰਾਂ ਨੰਬਰ, ਬਾਰਾਂ ਨੰਬਰ।
ਬਾਰਾਂ ਨੰਬਰ ਤੇ ਜੀ।
ਅਸੀਂ ਕਦੇ ਨਹੀਂ ਇਹ ਬੇਨਤੀ ਕੀਤੀ, ਇਸ ਵਾਰ ਕਰਨ ਵਾਸਤੇ ਆਏ ਆ ਵੀ ਤੂੰ ਬਹੁਤ ਪਿਆਰ ਕਰਦਾ, ਜਦੋਂ ਵੀ ਮਿਲਦਾ।
ਮਾਈਕ। ਮਾਈਕ ਦਾ ਜੀ ਚੋਣ ਨਿਸ਼ਾਨ ਹੈ ਜੀ।
ਬੇਨਤੀ ਆ, ਭਾਈ ਮੰਗਲ ਸਿੰਘ ਸਾਹਮਣੇ ਖੜਾ ਹੈ।
ਅੰਮ੍ਰਿਤਪਾਲ ਸਿੰਘ ਜਿੰਦਾਬਾਦ।
ਬੇਨਤੀ ਮੰਨਿਓ ਸਾਡੀ।
ਵਾਹ ਜੀ ਵਾਹ, ਪੂਰਾ ਜੋਸ਼ ਹੈ ਨੌਜਵਾਨ ਵੀਰਾਂ ਦੇ ਵਿੱਚ ਜੀ।
ਕਿਸੇ ਰਾਜਨੀਤਿਕ ਪਾਰਟੀ ਦੀ ਗੱਲ ਨਹੀਂ, ਆਪਾਂ ਉਸ ਨੌਜਵਾਨ ਨੂੰ ਜੇਲ੍ਹ ਤੋਂ ਬਾਹਰ ਕਢਾਉਣਾ। ਇਹ ਸਮਝਣਾ ਵੀ ਤੁਸੀਂ ਆਪਣੇ ਬੱਚੇ ਨੂੰ ਜੇਲ੍ਹ ਵਿੱਚੋਂ ਬਾਹਰ ਕਢਾਉਣਾ। ਇਸ ਵਾਸਤੇ ਮਾਈਕ ਤੇ ਮਿਹਰ ਲਾਉਣੀ ਆ, ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਵੋਟ ਪਾਉਣੀ ਆ। ਇਹ ਵੀ
ਨੌਜਵਾਨੋਂ ਕੀ ਪੂਰਾ ਜ਼ੋਰ ਹੈ ਜੀ। ਵਾਹ ਜੀ ਵਾਹ। ਤੁਹਾਡੇ ਫੌਜੀ ਸਾਹਿਬ ਕੀ ਨਾਂ ਸੀ ਵੀਰ ਦਾ? ਉਹ ਵੀ ਨਾਲ ਰਹਿੰਦੇ ਸੀ, ਉਹ ਵੀ ਜੇਲ੍ਹ ਚ ਆ। ਕੀਤਾ ਜਾਵੇ। ਵਾਹ ਜੀ ਵਾਹ, ਇਹ ਉਸ ਪਿੰਡ ਦੇ ਆ ਜੀ ਜੋ ਭਾਈ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਜੀ।
ਕਰਨੀ ਆ ਹੈ ਬਸ, ਧੰਨਵਾਦ ਆ।
ਵਰਿੰਦਰ ਸਿੰਘ ਫੌਜੀ। ਹਾਂਜੀ ਹਾਂਜੀ ਜੀ। ਲੋਕਾਂ ਦਾ ਹੰਗਾਰਾ।
ਅਗਲੀ ਵਾਰੀ ਜਿਹਦੀ ਮਰਜ਼ੀ ਭੱਲੇ ਜਦੋਂ ਲੋਕ ਸਭਾ ਦੀਆਂ ਵੋਟਾਂ ਆਉਣਗੀਆਂ
ਵਾਹ ਜੀ।
ਆਪਾਂ ਵੱਡੀ ਜਿੱਤ ਖਡੂਰ ਸਾਹਿਬ ਹਲਕੇ ਤੋਂ ਕਰਨੀ ਹੈ।
ਵਾਹ ਜੀ ਵਾਹ।
ਵੀਰ ਦਿਲਬਾਗ ਸਿੰਘ ਸਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਹਨੇ ਬੜੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚੋਂ ਸਮਾਂ ਕੱਢਿਆ। ਸੋ ਬੇਨਤੀ ਮੈਂ ਤੇ ਲਾ ਦਿਆ ਕਰੋ ਜਦੋਂ ਦਿਲਬਾਗ ਸਿੰਘ ਤੁਹਾਡੇ ਕੋਲ ਆਉਂਦਾ। ਫਿਰ ਦਿਲਬਾਗ ਸਿੰਘ ਤੁਹਾਡੀ ਵੀਡੀਓ ਬਣਾਉਣ ਵਾਸਤੇ ਆ। ਸਾਰੇ ਨੌਜਵਾਨ ਚੜ੍ਹਦੀ ਕਲਾ ਦੇ ਜੈਕਾਰੇ ਲਾਓ ਅੰਮ੍ਰਿਤਪਾਲ।
ਝੋਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਇਹ ਵੀ ਨਾਰੇ ਲਾਇਓ ਤਾਂ ਕਿ ਨੱਟ ਦਾ ਯੋਧਾ ਸਾਰੇ ਹੀ ਜਿੰਨਿਆਂ ਕੋਲ ਮੋਬਾਈਲ ਹੈ ਸਭ ਦੇ ਸਾਰੇ ਚੈਨਲ ਹੀ ਚੱਲਣ ਡਏ ਆ। ਤੇ ਵਿਸ਼ੇਸ਼ ਤੌਰ ਤੇ ਭਾਈ ਦਿਲਬਾਗ ਸਿੰਘ ਸਭਰਾ ਨਗਰ ਤੋਂ ਆਪਣੇ ਕੋਲ ਪਹੁੰਚੇ ਆ ਤੇ ਵੀਰ ਦਿਲਬਾਗ ਸਿੰਘ ਹੋਣੀ ਇੱਕ ਵਧੀਆ ਜੀ ਵੀਡੀਓ ਬਣਾ ਲੈਣ, ਆਪਾਂ ਇੱਕ ਵਾਰੀ ਚੜ੍ਹਦੀ ਕਲਾ ਦੇ ਜੈਕਾਰੇ।
ਸੁਮਨ ਆ ਜਾ, ਆ ਜਾ। ਨਹੀਂ, ਤੂੰ ਆਪਦੇ ਤੇ ਬਣੀ, ਮੈਂ ਆਪਦੇ ਤੇ ਮੁਕਾ ਦੋ ਬਣਾਉਣੇ। ਆ ਜਾ, ਆ ਜਾ ਗਾ। ਦੇਖੋ ਜੀ, ਇਹ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹੜਾ ਇਹ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਪਿੰਡ ਦੇ ਵਿੱਚ ਜੀ,
ਕਿਸੇ ਦਾ ਵੀ ਕੋਈ ਵੀ ਬੱਚਾ ਨਾ ਉਹਨੂੰ ਜਾਵੇ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚੇ ਚੰਗੀ ਜ਼ਿੰਦਗੀ ਜੀਣ ਤਾਂ ਆਪਾਂ ਭਾਈ ਅਮ੍ਰਿਤਪਾਲ ਸਿੰਘ ਦਾ ਸਾਥ ਦੇ ਕੇ ਇਸ ਵਾਰ ਲੋਕ ਸਭਾ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਭੇਜ ਕੇ
ਤੁਸੀਂ ਦੇਖ ਸਕਦੇ ਆ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੀਰ ਇੱਥੇ ਪਹੁੰਚੇ ਆ ਜੀ। ਗਿਣਤੀ ਮਾਰੋ ਤੁਸੀਂ ਕਿਹੜਾ ਹਿਸਾਬ ਨਾਲ
ਜਿਹੜਾ ਪੰਜਾਬ ਦੀ ਗੱਲ ਕਰੇ, ਜਿਹੜਾ ਪੰਥ ਦੀ ਗੱਲ ਕਰੇ, ਜਿਹੜਾ ਕੌਮ ਦੀ ਗੱਲ ਕਰੇ, ਜਿਹੜਾ ਸਿੱਖ ਰਾਜ ਦੀ ਗੱਲ ਕਰੇ, ਆਪਾਂ ਉਹਦੇ ਹੱਕ ਵਿੱਚ ਭੁਗਤ ਕੇ
ਹੈ ਜਾਣਾ। ਦੇਖੋ ਜੀ, ਜਿਹੜੇ ਨੌਜਵਾਨ ਵੀਰ ਤੁਸੀਂ ਦੇਖ ਸਕਦੇ ਆ ਪਿੰਡ ਜੋੜ ਸਿੰਘ ਵਾਲਾ ਵਿਖੇ ਨਾਲ ਦੀ ਨਾਲ ਪੋਸਟਰ ਲਾਉਣ ਦਾ ਕੰਮ ਕੀਤਾ ਜਾ ਰਿਹਾ ਹੈ ਜੀ।
ਸਿਵਿਆਂ ਵਿੱਚ ਜਾ ਜਾ ਕੇ, ਥਾਣਿਆਂ ਵਿੱਚ ਜਾ ਜਾ ਕੇ ਪੱਚੀ ਹਜ਼ਾਰ ਲਵਾਰਸ ਨੌਜਵਾਨ ਦੇ ਸਾਰੀ ਸਰਕਾਰ ਨੇ ਘਰਾਂ ਵਿੱਚੋਂ ਚੁੱਕ ਚੁੱਕ ਕੇ, ਖੇਤੀ ਕਰਦੇ ਚੁੱਕ ਚੁੱਕ ਕੇ, ਰਾਹਾਂ ਵਿੱਚੋਂ ਚੁੱਕ ਚੁੱਕ ਕੇ ਮਾਲ ਵਿੱਚੋਂ ਜਿਨ੍ਹਾਂ ਨੂੰ ਲਵਾਰਸ ਕਹਿ ਕੇ ਸੁੱਟ ਦਿੱਤਾ। ਦੁਨੀਆ ਭਰ ਵਿੱਚ ਆਵਾਜ਼ ਉਠਾਈ ਸੀ ਭਾਈ ਜਸਵੰਤ ਸਿੰਘ ਖਾਲੜਾ ਨੇ।
ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਹੱਕ ਦੇ ਵਿੱਚ ਇਹ ਜਿਹੜਾ ਪਿੰਡ ਜੋੜ ਸਿੰਘ ਵਾਲਾ ਵਿਖੇ ਜੀ ਇਹ ਮਾਰਚ ਕੱਢਿਆ ਜਾ ਰਿਹਾ ਜੀ।
ਦੋ ਹਜ਼ਾਰ ਉੱਨੀ ਵਿੱਚ ਇਲੈਕਸ਼ਨ ਲੜੀ ਸੀ, ਜਿਹਦੇ ਵਿੱਚ ਲਗਭਗ ਸਵਾ ਦੋ ਲੱਖ ਫੌਜ, ਸਵਾ ਦੋ ਲੱਖ ਵੋਟ ਬੀਬੀ ਜਸਵੰਤ ਕੌਰ ਖਾਲੜਾ ਨੂੰ ਪਈ ਸੀ, ਪਰ ਉਹ ਜਿੱਤ ਨਾ ਸਕੇ। ਆਪਾਂ ਆਪਣੇ ਨਗਰ ਵਿੱਚੋਂ ਉਦੋਂ ਵੀ ਬੀਬੀ ਖਾਲੜਾ ਨੂੰ ਬਹੁਤ ਵੱਡੀ ਗਿਣਤੀ ਵਿੱਚ ਵੋਟਾਂ ਪਾਈਆਂ ਸੀ, ਪਰ ਇਸ ਵਾਰ ਦਾ ਇਤਿਹਾਸ ਪੜ੍ਹਿਆ, ਦੁਨੀਆ ਦਾ ਇਤਿਹਾਸ ਪੜ੍ਹਿਆ, ਉਹਨੂੰ ਇੰਝ ਲੱਗਾ ਕਿ ਜਿਵੇਂ ਮੇਰਾ ਪੰਜਾਬ ਲੁੱਟਿਆ ਜਾ ਰਿਹਾ, ਜਿਵੇਂ ਮੇਰੇ ਭਰਾ ਨਸ਼ਿਆਂ ਵਿੱਚ ਉਲਝ ਕੇ ਕੋਈ ਕਿਤੇ ਮੜ੍ਹੀ ਵਿੱਚ ਪਿਆ ਹੁੰਦਾ, ਕੋਈ ਕਿਤੇ ਸਿਵਿਆਂ ਵਿੱਚ ਟੀਕਾ ਲਾ ਕੇ ਡਿੱਗਾ ਹੁੰਦਾ, ਕੋਈ ਕਿਸੇ ਖਦਾਨ ਵਿੱਚ ਡਿੱਗਾ ਹੁੰਦਾ ਸਮੈਕ ਪੀ ਕੇ। ਹਰ ਪਿੰਡ ਵਿੱਚੋਂ ਕਈ ਕਈ ਲਾਸ਼ਾਂ ਉੱਠਦੀਆਂ ਵੇਖੀਆਂ।
ਇੱਥੇ ਸਾਈਡ ਤੇ ਆਓ, ਅੱਗੇ ਲੈ ਜਾ ਖੜੀ, ਅੱਗੇ ਲੈ ਜਾ।